ਭਾਰਤ ਪਾਕਿਸਤਾਨ ਸੰਗਠਨ ਜਾਂਚ ਚੌਂਕੀ I C P ਤੇ ਕੰਮ ਕਰਨ ਵਾਲੇ ਕਰੀਬਨ ਪੰਦਰਾਂ ਸੌ Coolie ਹੜਤਾਲ ਤੇ ਚਲੇ ਗਏ ਨੇ, ਜਿਸ ਦਾ ਸਿੱਧਾ ਅਸਰ ਭਾਰਤ ਪਾਕਿਸਤਾਨ ਵਿਚਾਲੇ ਹੋਣ ਵਾਲੇ ਵਪਾਰ ਤੇ ਪੈ ਰਿਹਾ ਹੈ। ਕੱਲ ਤੋਂ ਭਾਰਤ ਪਾਕਿਸਤਾਨ ਵਪਾਰ ਤਕਰੀਬਨ ਠੱਪ ਹੈ। ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਕੁਲੀਆਂ ਦਾ ਕਹਿਣਾ ਹੈ ਕਿ I C P ਵਿੱਚ ਭਾਰਤੀ ਗੋਦਾਮ ਨਿਗਮ ਦੇ ਅਧਿਕਾਰੀ ਉਹਨਾਂ ਨਾਲ ਬਦਸਲੂਕੀ ਕਰਦੇ ਨੇ। ਕੁਲੀਆਂ ਨੇ ਭਾਰਤੀ ਗੋਦਾਮ ਨਿਗਮ ਦੇ ਅਧਿਕਾਰੀ ਨਵੀਨ ਸ਼ਰਮਾ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ। ਕੁਲੀਆਂ ਮੁਤਾਬਕ ਉਹਨਾਂ ਤੋਂ ਸਮੇਂ ਤੋਂ ਵੱਧ ਕੰਮ ਲਿਆ ਜਾਂਦਾ ਹੈ ਤੇ ਬਦਸਲੂਕੀ ਕੀਤੀ ਜਾਂਦੀ ਹੈ, ਜੋ ਕਿ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ ਤੇ ਜਦ ਤੱਕ ਇਸ ਮਾਮਲੇ ਵਿੱਚ ਕਾਰਵਾਈ ਨਹੀਂ ਹੁੰਦੀ, ਉਹ ਆਪਣਾ ਅੰਦੋਲਨ ਜਾਰੀ ਰੱਖਣਗੇ। ਸੋ ਕਾਰਵਾਈ ਦੀ ਮੰਗ ਕਰ ਰਹੇ ਨੇ ਅਤੇ ਮੋਰਚਾ ਖੋਲ੍ਹਿਆ ਹੋਇਆ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਭਾਰਤ ਅਤੇ ਪਾਕਿਸਤਾਨ ਵਿਚਾਲੇ ਹੋ ਰਹੇ ਵਪਾਰ ਤੇ ਪੈ ਰਿਹਾ ਹੈ। ਦੱਸਣਯੋਗ ਹੈ ਕਿ ਭਾਰਤ ਪਾਕਿਸਤਾਨ ਸੰਗਠਨ ਜਾਂਚ ਚੌਕੀ I C P ਤੇ ਕੰਮ ਕਰਨ ਵਾਲੇ ਕਰੀਬਨ ਪੰਦਰਾਂ ਸੌ Coolie ਹੜਤਾਲ ਤੇ ਚਲੇ ਗਏ ਨੇ, ਜਿਸ ਦਾ ਅਸਰ ਭਾਰਤ ਪਾਕਿਸਤਾਨ ਵਿਚਾਲੇ ਹੋਣ ਵਾਲੇ ਦੁਵੱਲੇ ਵਪਾਰ ਤੇ ਪੈ ਰਿਹਾ ਹੈ। ਤੇ ਇਸ ਉੱਤੇ ਵਧੇਰੇ ਜਾਣਕਾਰੀ ਲੈਂਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਤੋਂ। ਰਾਜੀਵ, ਆਖਰ ਕਿਸ ਤਰ੍ਹਾਂ ਦੀ ਸਥਿਤੀ ਇਸ ਵਕਤ ਬਣੀ ਹੋਈ ਹੈ?
ਜੀ, ਕੱਲ ਦੁਪਹਿਰ ਤੋਂ ਲਗਾਤਾਰ ਇਹ Coolie ਹੜਤਾਲ ਤੇ ਚਲੇ ਗਏ ਸਨ ਔਰ ਆਈਸੀਪੀ ਦੇ ਬਾਹਰ ਬੈਠ ਕੇ ਇਹ ਜੋ ਭਾਰਤੀ ਗੋਦਾਮ ਨਿਗਮ ਹੈ ਉਹਨਾਂ ਦੇ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ। ਉਹਨਾਂ ਇਹਨਾਂ ਦੀ ਲਗਾਤਾਰ ਇਹੀ ਮੰਗ ਹੈ ਕਿ ਜਿਸ ਅਧਿਕਾਰੀ ਵੱਲੋਂ ਇਹਨਾਂ ਦੇ ਨਾਲ ਲਗਾਤਾਰ ਬਦਸਲੂਕੀ ਕੀਤੀ ਜਾਂਦੀ ਰਹੀ ਹੈ, ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਸਖਤ, ਔਰ ਜਦੋਂ ਤੱਕ ਉਸ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਇਹ ਜੋ Coolie ਹਨ ਇਸੇ ਤਰ੍ਹਾਂ ਪ੍ਰਦਰਸ਼ਨ ਕਰਦੇ ਰਹਿਣਗੇ ਔਰ ਜੋ ਸਰਕਾਰ ਦੇ ਖਿਲਾਫ ਇਸੇ ਤਰ੍ਹਾਂ ਇਹਨਾਂ ਦਾ ਜੋ ਅੰਦੋਲਨ ਹੈ ਉਹ ਜਾਰੀ ਰਹੇਗਾ।
ਰਾਜੀਵ, ਕਿਸ ਤਰ੍ਹਾਂ ਦੇ ਕਾਰਨ ਇਹਨਾਂ ਵੱਲੋਂ ਦੱਸੇ ਜਾ ਰਹੇ ਨੇ ਕਿ ਆਖਰ ਕਾਰਨ ਕੀ ਹੈ, ਹੜਤਾਲ ਕਿਉਂ ਕਰ ਰਹੇ ਨੇ?
ਇਹਨਾਂ ਦਾ ਜੋ ਮੁੱਖ ਕਾਰਨ ਹੈ, ਜੋ ਭਾਰਤੀ ਗੋਦਾਮ ਨਿਗਮ ਦੇ ਵਧੀਕ ਮੈਨੇਜਰ ਹਨ ਨਵੀਨ ਸ਼ਰਮਾ, ਉਹਨਾਂ ਵੱਲੋਂ ਇੱਕ Coolie ਦੇ ਨਾਲ ਬਦਸਲੂਕੀ ਕੀਤੀ ਗਈ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਪਹਿਲਾਂ ਵੀ ਅਕਸਰ ਅਜਿਹਾ ਹੁੰਦਾ ਰਿਹਾ, ਪਰ ਜਦੋਂ ਤੱਕ ਇਸ ਬਦਸਲੂਕੀ ਤੇ ਲਗਾਮ ਨਹੀਂ ਲਗਾਈ ਜਾਂਦੀ ਉਦੋਂ ਤੱਕ Coolie ਜੋ ਹਨ ਉਹ ਆਪਣਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਣਗੇ। ਔਰ ਇਸ ਦੇ ਨਾਲ ਹੋਰ ਵੀ ਕਈ ਮੰਗਾਂ ਨੇ, ਜਿਸ ਤਰ੍ਹਾਂ ਕਿ ਕੁਲੀਆਂ ਦੀ ਮਜ਼ਦੂਰੀ ਦਾ ਜੋ ਹੈ ਜੋ ਰੇਟ ਹੈ ਉਸ ਨੂੰ ਵੀ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ, ਔਰ ਕਈ ਅਜਿਹੇ Coolie ਹਨ ਜੋ ਕਈ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹਨ ਔਰ ਉਹਨਾਂ ਨੂੰ ਪੱਕੇ ਕਰਨ ਦਾ ਵੀ ਇੱਕ ਮੁੱਦਾ ਇਸ ਵਿੱਚ ਸ਼ਾਮਿਲ ਹੈ। ਪਰ ਜੇਕਰ ਅੱਜ ਦੇ ਮੁੱਖ ਧਰਨੇ ਦੀ ਗੱਲ ਕਰੀਏ ਤਾਂ ਇਹ ਜੋ ਹੈ ਨਵੀਨ ਸ਼ਰਮਾ ਦੀ ਜੋ ਵਧੀਕੀਆਂ ਜੋ ਇਹਨਾਂ ਕੁਲੀਆਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ ਉਸ ਤੋਂ ਇਸ ਦੀ ਸ਼ੁਰੂਆਤ ਹੋਈ ਸੀ, ਔਰ ਅੱਗੇ ਕਿੰਨੀ ਦੇਰ ਤੱਕ ਇਹ ਧਰਨਾ ਚੱਲਦਾ ਇਸ ਬਾਰੇ ਹਾਲੇ ਕਹਿਣਾ ਜੋ ਹੈ ਹਾਲੇ ਸਾਫ਼ ਤੌਰ ਤੇ ਨਹੀਂ ਕਿਹਾ ਜਾ ਸਕਦਾ।
ਕੱਲ ਤੋਂ ਹੀ ਠੱਪ ਪਿਆ ਹੈ ਵਪਾਰ। ਰਾਜੀਵ, ਕਿੰਨਾ ਕੁ ਅਸਰ ਹੋਵੇਗਾ, ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ, ਕਿਉਂਕਿ ਵਪਾਰ ਨਹੀਂ ਹੋ ਪਾ ਰਿਹਾ ਭਾਰਤ ਪਾਕਿਸਤਾਨ ਵਿਚਾਲੇ?
ਜੀ ਹਾਂ, ਵਪਾਰ ਤੇ ਇਸ ਦਾ ਸਿੱਧਾ ਅਸਰ ਪਿਆ, ਕਿਉਂਕਿ ਇਹੀ Coolie ਇੱਕ ਜ਼ਰੀਆ ਹਨ ਜੋ ਭਾਰਤ ਔਰ ਪਾਕਿਸਤਾਨ ਦੇ ਵਿੱਚ ਹੋਣ ਵਾਲੇ ਵਪਾਰ ਨੂੰ, ਜੋ ਜਿੰਨਾ ਵੀ ਸਮਾਨ ਪਾਕਿਸਤਾਨ ਤੋਂ ਆਉਂਦਾ ਹੈ ਜਾਂ ਭਾਰਤ ਤੋਂ ਪਾਕਿਸਤਾਨ ਜਾਂਦਾ ਹੈ, ਇਹੀ ਉਸ ਸਮਾਨ ਨੂੰ ਲੋਡ ਵੀ ਕਰਦੇ ਹਨ ਔਰ ਇਹਨਾਂ ਦੀ ਜੋ ਅਨਲੋਡਿੰਗ ਹੈ ਉਹ ਵੀ ਇਹਨਾਂ ਕੁਲੀਆਂ ਰਾਹੀਂ ਹੁੰਦੀ ਹੈ, ਜਿਸ ਕਰਕੇ ਸਿੱਧੇ ਤੌਰ ਤੇ ਇਸ ਦਾ ਜੋ ਅਸਰ ਹੈ ਉਹ ਵਪਾਰ ਤੇ ਪਿਆ। ਔਰ ਭਾਰਤੀ ਵਪਾਰੀਆਂ ਦੀ ਵੀ ਜਲਦੀ ਤੋਂ ਜਲਦੀ ਇਹੀ ਮੰਗ ਹੈ ਕਿ ਅਧਿਕਾਰੀਆਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਸਮਝਾ ਕੇ ਉਹਨਾਂ ਦੇ ਜੋ ਵੀ ਮਸਲੇ ਹਨ ਉਹਨਾਂ ਨੂੰ ਹੱਲ ਕੀਤਾ ਜਾਵੇ, ਤਾਂ ਜੋ ਵਪਾਰ ਤੇ ਜੋ ਅਸਰ ਪੈ ਰਿਹਾ ਹੈ ਉਹ ਜਲਦ ਜਲਦ ਤੋਂ ਜਲਦ ਠੀਕ ਹੋ ਸਕੇ ਔਰ ਭਾਰਤ ਪਾਕਿਸਤਾਨ ਦੇ ਵਿੱਚ ਚੱਲਣ ਵਾਲਾ ਵਪਾਰ ਹੈ ਉਹ ਆਮ ਦਿਨਾਂ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ।